ਅੱਜ ਬਾਈ ਪੰਜਾਬ ਦੇ ਤੁਹਾਨੂੰ ਉਹ ਮਹਾਨ ਸ਼ਖਸ ਨੂੰ ਮਿਲਾਉਣੇ ਆ ਜਿਨ੍ਹਾਂ ਨੇ ਲਾਭ ਹੀਰੇ ਦਾ ਨਾਮ ਜਾਣੀ ਕਿ ਬਹੁਤ ਵੱਡਾ ਕਰਤਾ ਸੀ। ਗਾਣਾ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਨਾ ਵੇ ਸੱਜਣਾ ਨਾ, ਤੇ ਬਾਈ ਨੇ ਲਿਖਿਆ ਰਮੇਸ਼ ਬਰੇਟਿਆਂ ਵਾਲਾ। ਕਿੰਨੇ ਚ ਲਿਖਿਆ ਸੀ ਇਹ ਗਾਣਾ ਜੀ?
ਇਹ ਗਾਣਾ ਚੁਰਾਨਵੇਂ ਦੇ ਵਿੱਚ ਲਿਖਿਆ ਸੀ, ਬਸ ਮਹੀਨੇ ਦੇ ਅੰਦਰ ਅੰਦਰ ਹੀ ਗਾਣਾ ਰਿਲੀਜ਼ ਹੋ ਗਿਆ ਸੀ ਇਹ।
ਅੱਛਾ ਜੀ। ਤੇ ਜਿਹਨੂੰ ਜਿਹਨੂੰ ਬਾਈ ਦੀ ਕਲਮ ਚੰਗੀ ਲੱਗਦੀ ਨਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਹਾਂ, ਗਾਣਾ ਵਧੀਆ ਲੱਗਿਆ। ਵਾਹ ਜੀ ਵਾਹ।
ਪਿੰਡ ਕਿਹੜਾ ਆਪਣਾ? ਬਰੇਟੇ ਜੀ?
ਖਾਸ ਬਰੇਟਾ ਪੀਵੀ ਇਕੱਤੀ ਵਾਲੇ।
ਅੱਛਾ, ਪੀਵੀ ਇਕੱਤੀ ਵਾਲੇ ਜੀ।
ਵਾਹ ਜੀ ਵਾਹ, ਅਸੀਂ ਇੱਕੋ ਇਲਾਕੇ ਦੇ ਆ, ਮੈਂ ਤੇ ਲਾਭ ਵੀਰਾ।
ਹਾਂਜੀ ਹਾਂ।
ਹਾਂ, ਇਕੱਠਿਆਂ ਦਾ ਬਚਪਨ ਬੀਤਿਆ ਹੋਇਆ ਹੈਗਾ, ਅੱਜ ਤੱਕ ਅਸੀਂ ਵਧੀਆ ਇੱਕ ਦੂਜੇ ਨਾਲ ਜੁਆਇੰਟ ਹੈ ਵੀਰੇ।
ਹਾਂਜੀ।
ਔਰ ਨਵੇਂ ਸਿੰਗਰਾਂ ਨੂੰ, ਨਵੇਂ ਰਾਈਟਰਾਂ ਨੂੰ ਵੀ ਮੇਰੇ ਵੱਲੋਂ ਇਹੀ ਮੈਸੇਜ ਹੈ, ਇੱਕ ਦੂਜੇ ਦੇ ਬਣ ਕੇ ਰਹੋ।
ਤੇ ਕੋਈ ਗਾਣੇ ਹੋਰ ਕਿਹੜੇ ਕਿਹੜੇ ਨੇ ਆਪ ਨੂੰ ਦੱਸੋਗੇ ਦੋ ਬੋਲ ਜੀ?
ਗਾਣੇ ਤਾਂ ਖੈਰ ਅਮਰ ਹੋਏ ਨੇ ਗਾਣੇ। ਖੈਰ ਜਿਨ੍ਹਾਂ ਨੇ ਮੇਰੇ ਗਾਣੇ ਦੇ ਰੀਲਾਂ ਬਣਾਈਆਂ, ਮੈਂ ਉਹਨਾਂ ਕਲਾਕਾਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਵੇਂ ਬਾਈ ਜੀ ਖਾਨ, ਅਰਜਨ ਢਿੱਲੋਂ, ਮੈਂਡੀ ਕਾਲੜਾ ਔਰ ਜਗਦੀਪ ਪੰਡੋਰੀ, ਹੋਰ ਕਾਫੀ ਸਿੰਗਰਾਂ ਨੇ, ਅਮ, ਮੰਗੀ ਯਮਲਾ।
ਹਾਂਜੀ ਹਾਂ। ਹਾਂਜੀ ਹਾਂ। ਅੱਛਾ ਜੀ।
ਹਾਂ ਹਾਂ, ਨਾਮੀ ਸਿੰਗਰ ਜਿਹੜੇ ਇਹਨਾਂ ਨੇ ਮੇਰੇ ਰੀਲਾਂ ਨਾ ਵੇ ਸੱਜਣਾ ਨਾਂ ਦੀਆਂ ਬਣਾਈਆਂ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਨੂੰ ਰੀਲਾਂ ਦੇ ਟ੍ਰੈਂਡਿੰਗ 'ਚ ਲੈ ਕੇ ਆਉਣ ਵਾਲੇ ਇਹ ਅੱਜ ਦੀ ਜਨਰੇਸ਼ਨ ਦੇ ਸਟਾਰ ਸਿੰਗਰਾਂ ਦਾ ਮੈਂ ਸ਼ੁਕਰੀਆ ਅਦਾ ਕਰਦਾ।
ਹਾਂਜੀ ਹਾਂ।
ਅੱਜ ਮੇਰਾ ਜੱਗੀ ਜੀ।
ਧੰਨਵਾਦ ਜੀ ਬਾਈ। ਤੇ ਹੋਰ ਕਿਹੜੇ ਕਿਹੜੇ ਗਾਣੇ ਆਪਣੇ ਮਕਬੂਲ ਹੋਏ ਨੇ, ਦੱਸ ਦੋਗੇ ਜੀ?
ਗਾਣਾ ਇੱਕ ਤੀਸਰੀ ਕੰਪਨੀ ਵੱਲੋਂ ਆਪਣਾ ਹਿੱਟ ਹੋਇਆ, ਲਾਭ ਦੀ ਆਵਾਜ਼ ਦੇ ਵਿੱਚ, ਲਾਭ ਹੀਰੇ ਦੀ ਆਵਾਜ਼ 'ਚ, ਉਹਦਾ ਕੋਈ ਪਤਾ ਨਹੀਂ ਲੱਗਿਆ ਨਹੀਂ ਤੇਰੇ ਵਿਆਹ ਤੋਂ ਬਾਅਦ ਕੋਈ।
ਆਏ ਹਾਏ, ਉਹ ਵੀ ਗਾਣਾ ਬਾਹਲਾ ਹਿੱਟ ਹੈ ਜੀ। ਕਿੰਨੇ ਗਾਣੇ ਟੋਟਲ ਲਾਭ ਹੀਰਾ ਬਾਈ ਨੇ ਗਾਏ ਨੇ ਜੀ?
ਹਾਂ ਬਾਈ, ਫਿਰ ਗੋਰੇ ਚੱਕ ਵਾਲੇ ਦਾ ਇੱਕ ਟਾਈਟਲ Song ਬਹੁਤ ਹਿੱਟ ਹੋਇਆ ਸੀ, ਚੰਦਰੀ ਰੋਣ ਲੱਗ ਪਈ।
ਕਿਹੜਾ ਜੀ? ਮੈਂ ਕਈ ਦਿਨ ਹੋ ਗਏ ਪਹਿਲਾਂ ਸੁਣ ਕੇ ਹਟਿਆ ਲਾਲਾ ਜੀ ਆਪਾਂ ਨਾ ਜੀ। ਆਜੋ, ਤੁਸੀਂ ਕਿਉਂ ਸੰਗੀ ਜਾਂਦੇ ਹੋ ਜੀ? ਇਹਨੇ ਸਾਡੇ ਲਾਲਾ ਤੇਲੂ ਰਾਮ ਜੀ ਕੋਟ ਦੁੰਨੇ ਵਾਲੇ, ਉਹ ਚੰਦਰੀਏ ਰੋਣ ਲੱਗ ਪਏ ਨਾ, ਉਹ ਵਾਲਾ ਵੀ ਗਾਣਾ ਬਹੁਤ ਸੋਹਣਾ।
ਸਾਡੇ ਲਾਲਾ ਜੀ ਪਰਾਂ ਰਹਿ ਗਏ ਸੀ। ਹਾਂ, ਤੇ ਇੱਕ ਵੀਰੇ ਚੁੰਨੀ ਲੜ ਬੰਨ ਕੇ ਪਿਆਰ, ਅਸੀਂ ਰਲ ਮਿਲ ਕੇ ਜੇ ਬਾਈ ਦੀਪਾ ਘੋਲੀਆ, ਬੂਟਾ ਭਾਈ ਰੂਪਾ, ਬਾਈ ਧਰਮਪ੍ਰੀਤ, ਅਸੀਂ ਰਲ ਕੇ ਜੇ ਇੱਕ ਟੇਪ ਕੀਤੀ ਸੀ, ਅਹ ਕੈਸਰ ਦਾ ਨਾਂ ਸੀ ਚੁੰਨੀ ਲੜ ਬੰਨ ਕੇ ਪਿਆਰ। ਉਹ ਚ ਆਪਣਾ ਦਵਾਣਾ ਇੱਕ ਬੜਾ ਕਾਫੀ ਸਿੰਗਰਾਂ ਨੇ ਬਾਅਦ ਚ ਗਾਇਆ, ਹੁਣ ਵੀ ਗਾਉਂਦੇ ਆ। ਗਾਣੇ ਦਾ ਨਾਂ ਹੈ ਦਿਲ ਪੱਥਰ ਬਣਾ ਲਿਆ ਜਿਉਣ ਜੋਗਿਆ, ਧਰਮਪ੍ਰੀਤ, ਕੁਲਦੀਪ ਰਸੀਲਾ।
ਹਾਂਜੀ ਹਾਂ। ਤੇ ਹੁਣ ਵੀ ਗਾਣੇ ਲਿਖਣ ਦਾ ਚੱਲੀ ਜਾਂਦਾ ਜੀ ਕੰਮ?
ਹਾਂ ਵੀਰੇ, ਹੁਣ ਇੱਕ ਨਵੀਂ ਕੁੜੀ ਕਹਿ ਸਕਦੇ ਆਪਾਂ, ਹਰਦੀਪ ਬੱਬੂ, ਤੁਸੀਂ ਮੇਲਿਆਂ ਤੇ ਆਮ ਹਾਂ ਰੀਲਾਂ ਰੂਲਾਂ 'ਚ ਕਾਫੀ ਕੁੜੀ ਹਿੱਟ ਹੈਗੀ, ਤੇ ਅਸੀਂ ਰਲ ਕੇ ਜੇ ਕੰਮ ਕਰ ਰਹੇ ਹਾਂਗੇ।
ਹਾਂਜੀ ਹਾਂ। ਅੱਛਾ, ਮੈਂ ਦੇਖ ਰਿਹਾ ਕੁੜੀ ਦੇ ਵੀਡੀਓ ਬਹੁਤ ਦੇਖੀ ਉਹਦੀ। ਹਾਂਜੀ ਹਾਂ।
ਗਾਣੇ ਦੀ ਤਿਆਰੀ ਕੀ ਡੰਮੀ ਹੋ ਚੁੱਕੀ ਹੈ, ਵੈਸੇ ਐਸੇ ਮਹੀਨੇ ਦੇ ਵਿੱਚ ਗਾਣੇ ਨੂੰ ਕੰਪਲੀਟ ਕਰਕੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਹਾਂਜੀ ਹਾਂ। ਜੇ ਕਿਸੇ ਨਵੇਂ ਗਾਇਕ ਨੇ ਗਾਣੇ ਲੈਣੇ ਹੁਣ ਜੀ, ਦੇ ਦਿੰਦੇ ਹੋ ਜੀ?
ਖੁੱਲੇ ਦਰਵਾਜ਼ੇ ਨੇ ਵੀਰੇ, ਆਪਾਂ ਤਾਂ ਪਹਿਲਾਂ ਵੀ ਕਦੇ ਨੋਟਾਂ ਦੀ ਗੱਲ ਨਹੀਂ ਕਰੀ ਸੀ, ਬਿਲਕੁਲ ਆਪਾਂ ਕਦੇ ਹੁਣ ਵੀ ਨਹੀਂ ਕੀਤੀ, ਠੀਕ ਹੈ।
ਅੱਛਾ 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 ਜੀ। ਬ- ਗੀਤ
ਜੋ ਮਰਜ਼ੀ ਆ ਸਕਦੇ ਵੀਰੇ। ਅੱਜ ਦੇ ਜਿਵੇਂ ਕਈ ਬੰਦੇ ਸੋਚ ਲਏ ਪਤਾ ਨਹੀਂ ਸਾਈਡ ਮੂਡ ਦੇ ਗਾਣੇ ਹਿੱਟ ਹੋਏ ਨੇ, ਨੈੱਟ ਦੇ ਵਿੱਚ ਆਪਾਂ ਲੱਭ ਲੈਂਦੇ, ਗਾਣੇ ਆਪਣੇ ਹਰ ਤਰ੍ਹਾਂ ਦੇ ਹੁੰਦੇ ਹੈਗੇ। ਜੇ ਅੱਜ ਵੀ ਕਿਸੇ ਨੂੰ ਜਿਵੇਂ ਅੱਜ ਕੱਲ੍ਹ ਦਾ ਸ਼ੌਂਕ ਲੋਕਾਂ ਦਾ ਮੁੰਡਿਆਂ ਦਾ ਹੈਗਾ ਨਾ, ਅੱਜ ਦੀ ਜਨਰੇਸ਼ਨ, ਗਾਣੇ ਉਦਾਂ ਦੇ ਵੀ ਹੈਗੇ ਆ।
ਹਾਂਜੀ ਹਾਂ।
ਮੈਂ ਤਿੰਨ ਸਿੰਗਰ ਰਿਕਾਰਡ ਕਰੀ ਬੈਠਾ ਹੁਣ।
ਅੱਛਾ ਅੱਛਾ ਜੀ।
ਹਾਂਜੀ ਹਾਂ।
ਸੋ ਦੋਸਤੋ, ਜੇ ਕੋਈ ਨਵਾਂ ਗਾਇਕ ਹੈਗਾ ਹਨਾ, ਜਾਂ ਕੋਈ ਚਾਹੇ ਪੁਰਾਣਾ ਗਾਇਕ ਵੀ ਆ, ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ, ਸਕਰੀਨ ਤੇ ਬਾਈ ਉਹਨਾਂ ਦਾ ਨੰਬਰ ਚੱਲ ਰਿਹਾ ਹੈਗਾ। ਤੇ ਤੁਹਾਨੂੰ ਬਾਈ ਉਹਨਾਂ ਦਾ ਕਿਹੜਾ ਗਾਣਾ ਪਸੰਦ ਹੈਗਾ, ਕਮੈਂਟ ਦੇ ਵਿੱਚ ਉਹ ਗਾਣੇ ਦੇ ਦੋ ਬੋਲ ਜ਼ਰੂਰ ਲਿਖਿਓ। ਕਿੰਨੇ ਕੁ ਗਾਣੇ ਟੋਟਲ ਆ ਚੁੱਕੇ ਆ ਜੀ ਆਪਣੇ?
ਗਾਣੇ ਤਾਂ ਵੀਰੇ ਮੇਰੇ ਥੋੜੇ ਜਿਹੇ ਰਿਕਾਰਡ ਹੋਏ ਨੇ।
ਪਰ ਜਿਹੜੇ ਹੋਏ ਨੇ ਪਰ ਉਹਨਾਂ ਨੇ ਰਿਕਾਰਡ ਹੀ ਬਣਾਇਆ ਹੋਇਆ।
ਹਾਂ, ਖੈਰ ਇਹ ਇਹ ਗੱਲ ਜਿਨ੍ਹਾਂ ਨੇ ਗਾਏ ਨੇ ਉਹਨਾਂ ਦਾ ਮੈਂ ਧੰਨਵਾਦ ਕਰਦੇ ਕਰਦਾ ਕਿ ਮੇਰੇ ਗਾਣਿਆਂ ਨੂੰ ਜਾਨ ਪਾਈ ਆ, ਰੂਹ ਬਖਸ਼ੀ ਉਹਨਾਂ ਨੇ।
ਨਹੀਂ, ਤੁਸੀਂ ਕਹਿ ਰਹੇ ਹੋ ਧੰਨਵਾਦ ਕਰਦੇ ਨੇ ਜੀ। ਗੀਤਕਾਰਾਂ ਦਾ ਜ਼ਿਆਦਾਤਰ ਇਹੀ ਲਾਂਭਾ ਹੁੰਦਾ ਵੀ ਫਲਾਨੇ ਗਾਇਕ ਨੇ ਮੇਰਾ ਗਾਣਾ ਗਾਇਆ ਜੀ, ਮੈਨੂੰ ਮੁੜ ਕੇ ਪੁੱਛਿਆ ਨਹੀਂ ਹੈਗਾ। ਤੁਸੀਂ ਪਹਿਲੇ ਗੀਤਕਾਰ ਮਿਲੋ ਜਿਹੜਾ ਗਾਇਕਾਂ ਦਾ ਧੰਨਵਾਦ ਕਰ ਰਹੇ ਹੋ।
ਨਹੀਂ ਫਿਰ ਐ ਨਾ, ਜਿਹੜੇ ਕਲਾਕਾਰ ਨੇ ਗਾਇਕ ਮੇਰੇ ਗਾਣੇ ਗਾਏ ਨੇ, ਮੈਂ ਉਹਨਾਂ ਨਾਲ ਐਜ ਏ ਐਂਕਰ ਵੀ ਰਿਹਾ ਹੋਇਆ ਨਾ, ਮੈਨੂੰ ਸਟੇਜਾਂ ਤੋਂ ਦੋ ਪੈਸੇ ਦੀ ਦਿਹਾੜੀ ਵਧੀਆ ਬਣ ਜਾਂਦੀ ਹੈਗੀ।
ਅੱਛਾ ਜੀ। ਜਾਣੀ ਕਿ ਟੀਮ ਵਰਕ ਹੀ ਕੰਮ ਕਰਦੇ, ਟੁੱਟੇ ਨਹੀਂ ਕਿਸੇ ਨਾਲ।
ਹਾਂ, ਟੀਮ, ਆਹ ਸੋਹਣੀ ਗੱਲ ਕੀਤੀ ਹੈ ਤੁਸੀਂ, ਟੀਮ ਵਰਕ ਕੰਮ ਕਰਿਆ ਆਪਾਂ ਨੇ ਜਿੰਨਾ ਕੀਤਾ, ਕੋਈ ਇੰਨੀ ਦੌੜ ਨਹੀਂ ਲਾਈ ਹੈ, ਇਸ ਕਰਕੇ ਗਾਣੇ ਸੀਮਤ ਹੀ ਰਿਕਾਰਡ ਹੋਏ ਨੇ।
ਹਾਂ ਹਾਂਜੀ
ਔਰ ਇੰਨਾ ਮੈਂ ਜ਼ਰੂਰ ਭਾਗਾਂ ਵਾਲਾ ਇਹ ਗੱਲ ਕਹਿ ਰਿਹਾ ਵੀ ਉਹ ਗਾਣਿਆਂ ਨੂੰ ਤੁਸੀਂ ਵੀਰੇ ਸਰੋਤਿਓ, ਦਰਸ਼ਕ ਵੀਰੋ, ਮੈਂ ਤੁਹਾਡਾ ਇੱਕ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਗਾਣਿਆਂ ਨੂੰ ਹਿੱਟ ਵੀ ਕੀਤਾ, ਤੁਸੀਂ ਉਹ ਗਾਣਿਆਂ ਨੂੰ ਹਿੱਟ ਕੀਤਾ, ਉਹ ਗਾਣੇ ਮੈਂ ਤੁਹਾਡੀ ਝੋਲੀ ਪਾਏ ਨੇ, ਉਹ ਗਾਣੇ ਤੁਹਾਡੇ ਨਾਂ ਕਰਾਏ ਹੋਏ ਹੈਗੇ। ਮੈਂ ਤੁਹਾਡਾ ਰਿਣੀ ਆ ਇਸ ਗੱਲ ਤੇ। ਹੋਰ ਵੀ ਜਿਹੜੇ ਮੈਂ ਸਿੰਗਰ ਦੇਊਂਗਾ, ਤੁਸੀਂ ਥੋੜ੍ਹਾ ਜਿਹਾ ਆਪਾਂ ਜੁੜੇ ਹੋਏ ਇਹਨਾਂ ਨਾਲ, ਬਾਈ ਜੱਗੀ ਹੋਰਾਂ ਨਾਲ ਤੇ ਸਾਡੇ ਸੇਠ ਸਾਹਿਬ, ਤੇ ਗਾਣਾ ਜੋ ਰਿਲੀਜ਼ ਕਰਾਂਗੇ ਨਾ, ਤਿੰਨ ਕੁ ਸਿੰਗਰ ਕੀਤੇ ਨੇ, ਰਿਲੀਜ਼ ਕਰਨ ਤੋਂ ਪਹਿਲਾਂ ਆਪਾਂ ਜੁੜ ਕੇ ਨਾ ਤੁਹਾਨੂੰ ਜ਼ਰੂਰ ਦੱਸਾਂਗੇ।
ਜਰੂਰ ਜਰੂਰ ਜੀ। ਤੁਸੀਂ ਮੈਨੂੰ ਦੱਸਿਓ ਜੀ, ਲਿੰਕ ਭੇਜੋ, ਮੈਂ ਸਟੋ- ਰੀਲਾਂ ਵਗੈਰਾ ਸਟੋਰੀਆਂ ਵਗੈਰਾ ਪਾਵਾਂਗੇ ਜਰੂਰ ਜੀ।
ਠੀਕ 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 ਹੈ ਵੀ, thank you, ਮਿਹਰਬਾਨੀ।
ਤੇ ਮੈਨੂੰ ਬਈ ਬਹੁਤ ਬਹੁਤ ਜ਼ਿਆਦਾ ਵਧੀਆ ਲੱਗਿਆ ਇਸ ਗੀਤਕਾਰ ਨਾਲ ਮਿਲ ਕੇ, ਕਿਉਂਕਿ ਮੈਂ ਤਾਂ ਫੈਨ ਆ ਲਾ ਵੀਰੇ ਦਾ ਨਾ, ਜਦੋਂ ਇਕੱਲੇ ਜੇ ਹੋਈਏ, ਸਾਈਡ ਹੋਈਏ, ਬਸ ਉਦੋਂ ਗਾਣੇ ਚਲਾ ਲੈਂਦੇ ਆ। ਨਾ ਵੇ ਸੱਜਣਾ ਨਾ, ਤੁਸੀਂ ਸਾਰਿਆਂ ਨੇ ਗਾਣਾ ਸੁਣੀ ਹੋਣਾ ਤੇ ਇੱਕ ਵਾਰ ਦੁਬਾਰਾ ਫੇਰ ਸੁਣਿਓ। ਧੰਨਵਾਦ ਜੀ।
ਹਾਂ।